ਹਾਂਜੀ, ਕੀ ਹਾਲ ਚਾਲ ਨੇ ਦੋਸਤੋ? ਸਵਾਗਤ ਹੈ ਜੀ ਤੁਹਾਡਾ ਆਪਣਾ Gill Punjabi Pind YouTube channel ਤੇ। ਜਿਹੜੇ ਵੀਰ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਜਲਦੀ ਤੋਂ ਜਲਦੀ ਕਰ ਲਿਓ ਸਬਸਕ੍ਰਾਈਬ। ਜੇ ਕਿਸੇ ਵੀਰ ਨੇ ਫ੍ਰੀ ਦੇ ਵਿੱਚ ਐਡ ਕਰਾਉਣੀ ਆ ਤਾਂ ਆਪਣਾ ਨੰਬਰ ਹੈਗਾ ਜੀ 7355080206। ਅੱਜ ਦੋ ਆਪਾਂ ਤੁਹਾਡੇ ਵਾਸਤੇ DI tractor ਲੈ ਕੇ ਆਏ, ਇੱਕ 575 ਤੇ 265। ਪਹਿਲਾਂ ਗੱਲ ਕਰਦੇ ਹਾਂ 265 ਦੀ ਜੀ। ਬਹੁਤ ਹੀ ਸਾਫ਼ ਸੁਥਰਾ ਤੇ ਸੋਹਣਾ ਟਰੈਕਟਰ ਆ, ਮੋਗਾ ਏਰੀਆ ਦੇ ਵਿੱਚ ਟਰੈਕਟਰ ਖੜ੍ਹਾ, 2002 ਮਾਡਲ ਆ ਤੇ ਸਕਰੀਨ ਉੱਪਰ ਬਾਈ ਦਾ ਨੰਬਰ ਚੱਲ ਰਿਹਾ 9417404347 ਬਾਈ ਦਾ ਨੰਬਰ ਆ। ਮੋਗੇ ਏਰੀਏ ਦੇ ਵਿੱਚ ਟਰੈਕਟਰ ਖੜ੍ਹਾ। ਟਰੈਕਟਰ ਦੇ ਟਾਇਰ ਬਿਲਕੁਲ ਜਮਾਂ ਨਵੇਂ ਨੇ ਜੀ, ਮਗਰਲੇ JK company ਦੇ ਨੇ, ਮੂਹਰਲੇ ਵੀ JK company ਦੇ ਨੇ ਤੇ PB 05 Firozpur ਦਾ ਨੰਬਰ ਆ ਜੀ। ਡੰਡਾ, ਫੱਟੀ, ਛਤਰੀ ਸਾਰਾ ਕੁਛ ਤੁਹਾਨੂੰ ਨਾਲ ਮਿਲੂਗਾ। ਘਰ ਦੀ ਬਾਈ ਤੇ ਚੱਲਿਆ ਹੋਇਆ ਸਾਰਾ ਰੀਜਨਲ ਟਰੈਕਟਰ, ਮੂਹਰੋਂ ਬੰਪਰ ਤੋਂ ਲੈ ਕੇ ਲਿੰਕਾਂ ਤੱਕ ਸਾਰਾ ਰੀਜਨਲ ਹੈ ਜੀ। ਮੂਹਰਲੇ ਰਿਮਾਂ 'ਤੇ ਹਲਕੀ ਜਿਹੀ ਮਾੜੀ ਜਿਹੀ ਭਾਅ ਵੱਜੀ ਹੋਈ ਆ। ਬਾਕੀ ਇੰਜਨ ਗੇਅਰ ਦੀ ਬਾਈ ਵੱਲੋਂ ਫੁੱਲ ਗਾਰੰਟੀ ਆ ਤੇ ਕਾਪੀ ਕਾਗਜ਼ ਦੀ ਵੀ ਫੁੱਲ ਗਾਰੰਟੀ ਆ। ਰੇਟ ਬਾਈ ਨੇ ਮੰਗਿਆ 1,95,000 ਰੁਪਈਆ। ਬਾਕੀ ਇਹਦੇ ਵਿੱਚੋਂ ਤੁਹਾਡਾ ਮੌਕੇ 'ਤੇ ਪੂਰਾ ਮਾਣ ਤਾਣ ਕੀਤਾ ਜਾਊਗਾ। ਜੇ ਕਿਸੇ ਵੀ ਵੀਰ ਨੇ 265 ਟਰੈਕਟਰ ਖਰੀਦਣਾ ਤਾਂ ਬਾਈ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ ਜੀ। 575 ਜੀ, 1998 ਮਾਡਲ ਆ ਤੇ ਬਟਾਲਾ ਬਾਈ ਦਾ ਏਰੀਆ। ਰੇਟ ਬਾਈ ਨੇ ਮੰਗਿਆ 1,70,000 ਰੁਪਈਆ। ਇਹਦੇ ਵਿੱਚੋਂ ਤੁਹਾਡਾ ਮੌਕੇ 'ਤੇ ਮਾਣ ਤਾਣ ਹੋ ਜਾਊਗਾ। ਟਰੈਕਟਰ ਇਹ ਵੀ ਬਹੁਤ ਸੋਹਣਾ ਜੀ ਹੈ, ਸਿੰਗਲ ਕਲੱਚ ਤੇ ਨੰਬਰ ਇਹਦਾ ਬਾਈ ਦਾ ਸਕਰੀਨ ਉੱਪਰ ਚੱਲ ਰਿਹਾ 9501140822 ਦਾ ਨੰਬਰ ਆ, Panjab number ਆ ਜੀ ਟਰੈਕਟਰ ਇਹ ਤੇ ਸਮਾਨ ਸਾਰਾ ਨਾਲ ਲੱਗਿਆ, ਸਿੰਪਲ ਨਿੱਕਾ ਜਿਹਾ ਬਾਈ ਡੈਕ ਲੱਗਿਆ ਹੋਇਆ ਇਹਦੇ 'ਤੇ। ਸਾਰਾ ਟਰੈਕਟਰ ਇਹ ਵੀ ਰੀਜਨਲ ਆ ਜੀ, 98 ਮਾਡਲ ਟਰੈਕਟਰ ਬਹੁਤ ਸੋਹਣਾ। ਜੇ ਕਿਸੇ ਵੀਰ ਨੇ ਛੋਟੀ ਵਾਹੀ ਵਾਸਤੇ ਜਾਂ ਆਲੂਆਂ ਨੂੰ ਮਿੱਟੀ ਲਾਉਣ ਨੂੰ ਜਾਂ ਹੋਰ ਕਿਸੇ ਕੰਮ ਨੂੰ ਲੈਣਾ ਤਾਂ ਟਰੈਕਟਰ ਤੁਸੀਂ ਖਰੀਦ ਸਕਦੇ ਹੋ। 1,70,000 ਰੁਪਈਆ ਬਿਲਕੁਲ ਜਾਇਜ਼ ਰੇਟ ਆ ਬਾਈ, ਨਵੀਂ ਬੈਟਰੀ ਆ ਤੇ ਬਾਕੀ ਘਰ ਦੀ ਵਾਹੀ ਤੇ ਇਹ ਵੀ ਚੱਲਿਆ ਹੋਇਆ ਟਰੈਕਟਰ ਆ। ਟਾਇਰ ਬਾਈ ਜੀ ਠੀਕ ਠਾਕ ਨੇ, ਤੁਹਾਡੇ ਸਾਹਮਣੇ ਕੰਡੀਸ਼ਨ ਆ। ਮਗਰਲੇ ਟਾਇਰ 45 ਤੋਂ 50 ਪੈਸੇ ਨੇ, ਅਗਲੇ ਟਾਇਰ ਵੀ ਇੰਨੇ ਕੁ ਨੇ। ਸਾਫ ਸੁਥਰਾ ਸੋਹਣਾ ਟਰੈਕਟਰ ਆ। ਜੇ ਕਿਸੇ ਵੀਰ ਨੇ ਖਰੀਦਣਾ ਤਾਂ ਬਾਈ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ। ਜੇ ਕਿਸੇ ਵੀਰ ਨੇ ਆਪਾਂ ਤੋਂ ਐਡ ਕਰਾਉਣੀ ਆ ਤਾਂ ਆਪਾਂ ਦੁਬਾਰੇ ਤੁਹਾਨੂੰ ਨੰਬਰ ਫੇਰ ਦੱਸ ਦਿੰਦੇ ਹਾਂ, 7355080206 ਨੰਬਰ 'ਤੇ ਤੁਸੀਂ ਆਪਣੇ ਨਾਲ ਗੱਲ ਕਰ ਸਕਦੇ ਹੋ।